ਚੱਲ ਮਿਲਖਾ!
ਕਹਿੰਦੇ ਗੁਰੂ ਮਿਲਣਾ ਨਹੀਂ ਗੁਰੂ ਗੋਬਿੰਦ ਸਿੰਘ ਵਰਗਾ। ਤੇ ਕਰੀਏ ਫਿਰ ਅੱਜ ਆਪਾਂ ਅੱਜ ਦਾ ਮੁਕਾਬਲਾ ਸ਼ੁਰੂ।
ਬਾਬਾ ਜੀ ਕੂਮ ਕਲਾਂ ਵਾਲਿਆਂ ਦਾ ਬਾਜ ਆਉਂਦਾ, ਬਿੱਟੂ ਪ੍ਰਧਾਨ ਬੈਲ ਗੱਡੀਆਂ।
ਕਹਿੰਦੇ punjab ਉਜਾੜਨ ਵਾਲੇ ਖੁਦ ਹੀ ਉਜੜ ਗਏ ਤੇ punjab ਗੁਰਾਂ ਦੇ ਨਾਂ ਦੇ ਉੱਤੇ ਵਸਦਾ ਏ। ਸਤਿ ਸ਼੍ਰੀ ਅਕਾਲ ਜੀ, ਅਸੀਂ ਆਏ ਹਾਂ ਅੱਜ ਪਿੰਡ ਮਾਣਕਪੁਰ ਕੱਲਰ, ਇਹ ਜ਼ਿਲ੍ਹਾ ਮੋਹਾਲੀ ਦੇ ਵਿੱਚ ਪੈਂਦਾ ਤੇ ਇੱਥੇ ਹੋਣ ਜਾ ਰਹੀਆਂ ਤੇ ਘੋੜ ਦੌੜ। ਤੇ ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਪਿੱਛੇ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। Punjab ਦੇ ਅਗਰ ਤੁਸੀਂ ਮਤਲਬ ਅੰਦਾਜ਼ਾ ਲਗਾਓ ਤੇ punjab ਇੱਕ ਇਹੋ ਜਿਹਾ ਸੂਬਾ ਹੈ ਜਿੱਥੇ ਤੁਸੀਂ ਹਰ ਤਰ੍ਹਾਂ ਦੀਆਂ ਖੇਡਾਂ ਦਾ ਆਨੰਦ ਮਾਣ ਸਕਦੇ ਹੋ। ਬੜਾ ਹੀ ਅਮੀਰ ਵਿਰਸਾ punjab ਦਾ ਤੁਸੀਂ ਲਾ ਸਕਦੇ ਹੋ ਕਿ ਕਿਸੇ ਵੀ ਸਟੇਟ ਦਾ ਇੰਨਾ ਅਮੀਰ ਵਿਰਸਾ ਨਹੀਂ ਹੈ ਜਿੰਨਾ punjab state ਦਾ ਅਮੀਰ ਵਿਰਸਾ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਤੁਸੀਂ ਲੋਕ ਰੰਗ ਹੋ ਗਿਆ, ਜਿਵੇਂ ਕਿ ਤੁਸੀਂ ਕਹਿ ਸਕਦੇ ਹੋ, ਤੇ ਖੇਡ ਮੇਲਾ ਹੋ ਗਿਆ ਇਤਿਹਾਸਿਕ, ਜਿਵੇਂ ਕਿ ਹੁਣ ਹੋਲਾ ਮਹੱਲਾ ਹੋ ਕੇ ਹਟਿਆ, ਉੱਥੇ ਤੁਸੀਂ ਨਿਹੰਗ ਸਿੰਘਾਂ ਦੀਆਂ ਫੌਜਾਂ ਦੀਆਂ ਘੋੜਿਆਂ ਦੀਆਂ ਦੌੜਾਂ ਵੇਖੀਆਂ। ਤੇ ਅੱਜ ਅਸੀਂ ਤੁਹਾਨੂੰ ਇੱਥੇ ਇੱਕ ਹੋਰ ਘੋੜੇ ਦੀ ਦੌੜਾਂ ਦਾ ਆਨੰਦ ਮਾਣਾਂਗੇ। ਅਸੀਂ ਇੱਥੇ ਆ ਕੇ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਘੋੜ ਦੌੜ ਦੇ ਵਿੱਚ punjab ਦੇ ਵੱਖ-ਵੱਖ ਸੂਬਿਆਂ ਤੋਂ ਇੱਥੇ ਆ ਕੇ ਦੂਰ ਦੂਰ ਤੋਂ, ਬਹੁਤ ਦੂਰ ਤੋਂ ਇੱਥੇ ਆਪਣੇ ਘੋੜੇ ਲੈ ਕੇ ਆਉਂਦੇ ਨੇ ਲੋਕ। ਤੇ ਇੱਥੇ ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਕਿਵੇਂ ਘੋੜਿਆਂ ਦੀ ਦੌੜ ਹੁੰਦੀ ਹੈ। ਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।
ਤੇ ਇਹ ਤੁਸੀਂ ਦੇਖ ਸਕਦੇ ਹੋ ਪੰਜ ਇਨਾਮ ਕਹਿੰਦੇ ਪਹਿਲੇ ਪੰਜ ਨੰਬਰਾਂ 'ਤੇ ਜਿਹੜੇ ਘੋੜੇ ਆਉਂਗੇ ਉਹਨਾਂ ਨੂੰ ਦਿੱਤੇ ਜਾਣੇ ਤੇ ਇੱਕ ਵਿਸ਼ੇਸ਼ ਸਨਮਾਨ ਹੈ। ਤੇ ਇਹ ਪਲੈਟੀਨਾ ਮੋਟਰਸਾਈਕਲ ਹੈ, ਇਹ ਵਿਸ਼ੇਸ਼ ਸਨਮਾਨ ਹੋਵੇਗਾ ਇੱਕ ਘੋੜੇ ਦਾ। ਤੇ ਪੰਜ ਇਲੈਕਟ੍ਰੀਕਲ ਬਾਈਕ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀਆਂ ਦੇਣੀਆਂ ਨੇ ਪਹਿਲੇ ਪੰਜ ਨੰਬਰ 'ਤੇ ਜਿਹੜੇ ਆਉਂਗੇ ਵਾਰੀ ਵਾਰੀ। ਤੇ 37,501 ਦਾ ਰੇਟ ਹੈ ਇਹਨਾਂ ਦਾ। ਤੇ ਇਹ ਸ਼ੀਲਡਾਂ ਨੇ ਜਿਹੜੀ ਪਈਆਂ ਨੇ, ਜਿਹੜੀ ਕਿ ਦੇਣੀਆਂ ਨੇ। ਤੇ ਇਹ ਇੱਕ ਵੱਡੀ ਸ਼ੀਲਡ ਜਿਹੜੀ ਪਹਿਲੇ ਨੰਬਰ 'ਤੇ ਆਉਣ ਵਾਲੇ ਘੋੜੇ ਨੂੰ ਦਿੱਤੀ ਜਾਵੇਗੀ। ਟੋਟਲ 28 ਸ਼ੀਲਡਾਂ ਨੇ ਜਿਹੜੇ 28 ਘੋੜਿਆਂ ਨੂੰ ਦਿੱਤੀਆਂ ਜਾਣਗੀਆਂ ਤੇ 1100-1100 ਰੁਪਇਆ ਹਰ ਇੱਕ ਘੋੜੇ ਨੂੰ ਵੀ ਨਾਲ ਦਿੱਤਾ ਜਾਵੇਗਾ। ਸੋ ਪੰਡਾਲ ਤੁਸੀਂ ਵੇਖ ਸਕਦੇ ਹੋ ਸੱਜ ਕੇ ਤਿਆਰ ਹੈ, ਅਜੇ ਸੋਫੇ ਵਗੈਰਾ ਲੱਗ ਰਹੇ ਨੇ ਤੇ ਘੋੜ ਦੌੜ ਸ਼ੁਰੂ ਹੋਣ 'ਚ ਹਜੇ ਥੋੜ੍ਹਾ ਜਿਹਾ ਟਾਈਮ ਬਾਕੀ ਹੈ। ਇਹ ਪੋਸਟਰ ਤੁਸੀਂ ਵੇਖ ਸਕਦੇ ਹੋ, ਜਿਹੜੇ ਆਰਗੇਨਾਈਜ਼ਰ ਨੇ ਸਾਡੇ ਵੀਰ ਇੱਥੇ ਪਿੰਡ ਮਾਣਕਪੁਰ ਕੱਲਰ ਦੇ NRI ਵੀਰ ਵੀ ਨਾਲ ਨੇ, ਰਣਜੀਤ ਸਿੰਘ। ਤੇ ਇਹ ਤੁਸੀਂ ਵੇਖ ਸਕਦੇ ਹੋ ਕੜ੍ਹੀ ਚੌਲ ਦਾ ਲੰਗਰ ਵੀ ਇੱਥੇ ਲਗਾਇਆ ਹੋਇਆ ਨੇ ਸਾਡੇ ਵੀਰਾਂ ਨੇ, ਕਿਉਂਕਿ ਕੋਈ ਭੁੱਖਾ ਨਾ ਜਾਵੇ। ਤੇ ਨਾਲ ਦੀ ਨਾਲ ਹੁਣ ਅਰਦਾਸ ਹੋਵੇਗੀ, ਅਰਦਾਸ ਹੋਣ ਤੋਂ ਬਾਅਦ ਫਿਰ ਘੋੜਿਆਂ ਦੀਆਂ ਦੌੜਾਂ ਸ਼ੁਰੂ ਹੋਣਗੀਆਂ।
ਜਿਵੇਂ ਜਿਵੇਂ ਘੋੜੇ ਖਰਾਬ ਹੋਏ ਹੋਣਗੇ, ਓਵੇਂ ਓਵੇਂ ਉਹਨਾਂ ਨੂੰ ਬਾਅਦ ਦੇ ਵਿੱਚ ਸਮਾਂ ਦਿੱਤਾ ਜਾਊਗਾ। ਖੇਡ ਜਦੋਂ ਸਾਰੇ ਘੋੜੇ ਭੱਜ ਗਏ ਖਰਾਬ ਹੋਇਆਂ ਨੂੰ, ਉਹ ਜਾਣੀ ਉਸੇ ਸ਼ਿਫਟ ਦੇ ਵਿੱਚ ਨਹੀਂ ਕਿਸੇ ਘੋੜੇ ਘੋੜੀ ਨੂੰ ਸਮਾਂ ਦਿੱਤਾ ਜਾਣਾ। ਜਿਆਦੇ ਵੱਡੀ ਖੇਡ ਆ ਤੇ ਘੋੜਿਆ ਬਾਈ ਜੀ ਬੈਠ ਕੇ ਜਿੱਥੋਂ ਮਰਜ਼ੀ ਚਲੇ ਜਾਓ, ਆ ਜਾਓ। ਡੱਬੇ ਦੇ ਵਿੱਚੋਂ ਘੋੜਾ ਭੱਜੂਗਾ, ਤੁਹਾਡੀ ਮੂਵੀ ਬਣਦੀ ਹੋਊਗੀ, ਹੋਰ ਬੰਦਾ ਵੀ ਕੋਈ ਮੂਵੀ ਬਣਾ ਸਕਦਾ ਉਹਦੀ।
ਤੇ ਜਿਹੜਾ ਫੈਸਲਾ ਪ੍ਰਬੰਧਕ ਵੀਰਾਂ ਨੇ ਕਰਤਾ ਵੀ ਇਹ ਘੋੜਾ ਬਾਈ ਜੀ ਆਹ ਤੁਹਾਡੀ ਮੂਵੀ ਆ, ਬਾਹਰੋਂ ਭੱਜਿਆ, ਜਾਂ ਜਿਹੜਾ ਉੱਥੇ ਜ਼ਿੰਮੇਵਾਰ ਬੰਦਾ ਖੜਾ ਉਹਨੇ ਆ ਕੇ ਕਹਿਤਾ ਵੀ ਇਹ ਘੋੜਾ ਬਾਹਰੋਂ ਭੱਜਿਆ ਵਾ, ਜੇ ਉਹਦੀ ਝੰਡੀ ਇੱਕ ਵਾਰੀ ਡਿੱਗੀ ਹੋਈ ਆ ਤਾਂ ਠੀਕ ਆ, ਜੇ ਦੋ ਵਾਰੀ ਡਿੱਗੀ ਹੋਈ ਤਾਂ ਉਹ ਫਿਰ ਇਸ ਟੂਰਨਾਮੈਂਟ ਦੇ ਵਿੱਚੋਂ ਹੀ ਬਾਹਰ ਹੋ ਜਾਊਗਾ। ਸੋ ਗੁਰੂ ਮਹਾਰਾਜ ਦੀ ਕਿਰਪਾ, ਘੋੜਿਆਂ ਵਾਲੇ ਵੀਰ ਪਹਿਲੀ ਸ਼ਿਫਟ ਵਾਲੇ ਤੁਹਾਨੂੰ ਸੱਦਾ ਦਿੱਤਾ ਹੋਇਆ ਯਾਰ, ਕਾਹਤੋਂ ਨਹੀਂ ਨਿਕਲਦੇ? ਅੱਜ ਦਾ ਕਿੱਥੇ ਜੁੜਦਾ ਵਾ? ਪਿੱਦਰ ਹੋਣੀ ਰਤਨਗੜ੍ਹ ਵਾਲੇ, ਅਰਸ਼ ਸਾਂਵਲੇ ਵਾਲਾ, ਬੈਲ ਗੱਡੀਆਂ 'ਚ ਵੀ ਵੱਡਾ ਨਾਂ ਆ ਤੇ ਘੋੜਿਆਂ 'ਚ ਵੀ ਵੱਡਾ ਨਾਂ ਆ। ਯੋਧਾ ਵੈਦਵਾਨ ਲਾਲੀ ਖਲੌਰ, ਗੁਰੀ USA, Gulshan Kahlon ਸਾਹਿਬ, ਪ੍ਰਭਜੋਤ ਸਿੰਘ ਜੀ ਤਰਨ ਕਾਹਲੋਂ। ਸੋ ਸਾਰੇ ਫੜ ਕੇ ਪਿੱਛੇ ਮੋੜ ਦਿਓ ਜੇ ਕੋਈ ਬਹੁਤਾ ਸਮਾਂ ਲਾਉਂਦਾ ਵਾ। ਤੇ ਵੱਡੇ ਧੰਨਵਾਦ ਆ। ਨਵੇਂ ਮੁੰਡੇ ਆਉਂਦੇ ਆ। ਛੋਟੇ ਵੀਰ, ਕਿੱਥੇ ਦਾ ਘੋੜਾ ਵਾ?
ਹਰਿਆਣੇ ਦਾ ਜੀ।
ਹਰਿਆਣੇ ਦਾ, ਵਾਹ ਵੀ ਵਾਹ। ਇਹ ਪਹਿਲੇ ਦਿਨ ਹੀ ਆਇਆ ਅੱਜ। ਗੋਰੇ ਖੰਘੇ ਸੀ ਤਾਈਓ ਟੰਗੇ। ਤੇ ਵੱਡਾ ਧੰਨਵਾਦ ਆ। ਰਸੂਲੜਾ ਗੁਰਨਾਮ ਸਿੰਘ, ਇਹ ਰਸੂਲੜੇ ਵਾਲਾ ਵੀਰੋ ਵੱਡਾ ਬ੍ਰਾਂਡ ਆ। ਗੱਲ ਚਾਰ ਘੋੜਾ ਬਾਈ ਅਮਰੀਕਾ 'ਚ ਚਲੇ ਗਿਆ ਵਾ ਤੇ ਦੇਖਦੇ ਆ ਹੁਣ ਘੋੜਾ ਲਾਓ ਬਾਈ ਜੀ, ਹੁਣ ਨਾ ਕੋਈ ਲੈ ਕੇ ਆਇਓ ਤੇ ਕਰੀਏ ਫਿਰ ਅੱਜ ਆਪਾਂ ਅੱਜ ਦਾ ਮੁਕਾਬਲਾ ਸ਼ੁਰੂ। ਹਰਨਾਮਪੁਰੀਏ ਉਧਰ ਗਿਆ ਮੁੰਡਾ। ਵੀਰੋ ਕਾਫੀ ਪਹੁੰਚੇ ਹੋਏ ਆ, ਸਾਰੇ ਵੀਰਾਂ ਦਾ ਧੰਨਵਾਦ ਆ ਤੇ ਪ੍ਰਮਾਤਮਾ ਕਿਰਪਾ ਕਰੇ। ਇਹ ਯਾਦਾਂ ਨੇ ਵੀਰੋ ਰਹਿੰਦੀ ਦੁਨੀਆ ਤੱਕ, ਜਦੋਂ ਤੱਕ ਸੂਰਜ ਚੰਦ ਰਹਿਣਾ, ਇਹ ਯਾਦਾਂ ਜੁੜੀਆਂ ਰਹਿਣੀਆਂ ਨੇ। ਹੁਣੇ ਆਪਾਂ ਆਨੰਦਪੁਰ ਸਾਹਿਬ ਤੇ ਗੁਰੂ ਕਿਰਪਾ ਵੀਰੋ, ਦੇਸ਼ ਵਿਦੇਸ਼ਾਂ ਤੋਂ ਵੀ, ਸੱਤ ਸਮੁੰਦਰੋਂ ਪਾਰ ਵੀ punjabi ਤੇ ਗੁਰੂ ਦੇ ਨਾਲ ਜੁੜੇ ਹੋਏ ਸਿੰਘ ਤੇ ਸਿੰਘਣੀਆਂ ਪਹੁੰਚਦੇ, ਗੋਰੇ ਵੀ ਆਉਂਦੇ ਆ ਤੇ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਆਪ ਮਹੱਲਾ ਖੇਡਦੇ ਆ ਕੇ। ਬਸ ਦੇਖਣ ਵਾਲੀ ਅੱਖ ਤੇ ਸੋਚਣ ਵਾਲਾ ਦਿਮਾਗ ਤੇ ਗੁਰੂ ਦੇ ਚਰਨਾਂ ਨਾਲ ਜੁੜਨ ਵਾਲਾ ਇਨਸਾਨ ਚਾਹੀਦਾ ਤੇ ਗੁਰੂ ਮਹਾਰਾਜ ਦੀ ਵੱਡੀ ਕਿਰਪਾ ਹੁੰਦੀ ਆ। ਤੇ ਅੱਜ ਮਾਣਕਪੁਰ ਕੱਲਰ ਦੇ ਵਿੱਚ ਫੇਰ ਕੁੰਡੀਆਂ ਦੇ ਸਿੰਘ ਫੱਤਣ ਲੱਗੇ ਆ। ਪੰਜ ਬੰਦਿਆਂ ਦੇ ਘਰ ਸਕੂਟਰ ਜਾਣੇ ਆ, ਕਿਸੇ ਦੇ ਕੱਪ ਜਾਣੇ ਆ, ਕਿਸੇ ਦੇ ਬਾਈ ਜੀ ਮਾਨ ਸਨਮਾਨ। ਤੇ ਦੇਖਦੇ ਆ ਮੁਕਾਬਲਾ ਅੱਜ ਕਿੱਥੇ ਜੁੜਦਾ ਤੇ ਜੇ
ਚੌਧਰੀ ਹੋਰਾਂ ਦਾ ਘੋੜਾ ਆਉਂਦਾ ਵਾ, ਮੋਟਰਸਾਈਕਲ ਨੂੰ ਕਿੱਕ ਮਾਰਦਾ, ਮੋਟਰਸਾਈਕਲ ਨੂੰ ਕਿੱਕ ਮਾਰਦਾ ਤੇ ਮੁਕਤਸਰ ਦਾ ਸਵਾਰ ਆ ਭੀਸ਼ੀ। ਅਪ
25 ਸੈਕਿੰਡ 81 ਪੁਆਇੰਟ ਆ ਬਾਈ ਜੀ। ਤੇ ਗੁਰੂ ਕਿਰਪਾ ਵੀਰੋ, ਦੇਸ਼ ਵਿਦੇਸ਼ਾਂ ਤੋਂ ਵੀ, ਸੱਤ ਸਮੁੰਦਰੋਂ ਪਾਰ ਵੀ punjabi ਤੇ ਗੁਰੂ ਦੇ ਨਾਲ ਜੁੜੇ ਹੋਏ ਸਿੰਘ ਤੇ ਸਿੰਘਣੀਆਂ ਪਹੁੰਚਦੇ, ਗੋਰੇ ਵੀ ਆਉਂਦੇ ਆ ਤੇ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਆਪ ਮਹੱਲਾ ਖੇਡਦੇ ਆ ਕੇ। ਬਸ ਦੇਖਣ ਵਾਲੀ ਅੱਖ ਤੇ ਸੋਚਣ ਵਾਲਾ ਦਿਮਾਗ ਤੇ ਗੁਰੂ ਦੇ ਚਰਨਾਂ ਨਾਲ ਜੁੜਨ ਵਾਲਾ ਇਨਸਾਨ ਚਾਹੀਦਾ ਤੇ ਗੁਰੂ ਮਹਾਰਾਜ ਦੀ ਵੱਡੀ ਕਿਰਪਾ ਹੁੰਦੀ ਆ। ਤੇ ਅੱਜ ਮਾਣਕਪੁਰ ਕੱਲਰ ਦੇ ਵਿੱਚ ਫੇਰ ਕੁੰਡੀਆਂ ਦੇ ਸਿੰਘ ਫੱਤਣ ਲੱਗੇ ਆ। ਪੰਜ ਬੰਦਿਆਂ ਦੇ ਘਰ ਸਕੂਟਰ ਜਾਣੇ ਆ, ਕਿਸੇ ਦੇ ਕੱਪ ਜਾਣੇ ਆ, ਕਿਸੇ ਦੇ ਬਾਈ ਜੀ ਮਾਨ ਸਨਮਾਨ। ਤੇ ਦੇਖਦੇ ਆ ਮੁਕਾਬਲਾ ਅੱਜ ਕਿੱਥੇ ਜੁੜਦਾ ਤੇ ਜੇ
ਕੋਈ ਯਾਰੀਆਂ ਤੇ ਕੰਮ ਹੋਏ ਨੇ। ਚੱਲ ਮਿਲਖਾ। ਬਾਈ ਕੀ ਆਤੇ ਜੋ ਮੈਨੂੰ ਲੱਗਾ ਉਹ ਕੱਢੂਗਾ, ਮੈਨੂੰ ਲੱਗਦਾ ਉਹ ਕੱਢੂਗਾ ਸੱਪ।
ਉਧਰ ਘੋੜੇ ਕਿੰਨੇ ਖੜੇ ਆ ਉਹ ਵੀ ਵੇਖ ਲਈਏ। ਘੋੜੇ ਵੀ ਦੋ ਖੜੇ ਆ ਉਧਰ, ਕਿਉਂਕਿ ਦੋ ਦੋ ਉਧਰ ਖੜੇ ਆ ਹਜੇ।
ਖੜਕਦਾ ਕਿਹੜਾ ਲੋੜਾ ਦੰਬਾ।
ਹਜੇ ਮੁਕਾਬਲਾ
ਨਕਸੀਰ ਭੰਨੀ ਦੀ ਨਕਸੀਰ ਅੱਜ ਦੀ ਮੈਂ ਕਰ ਲੈ ਵੀ ਮਾੜਾ ਕੈਮਰਾ।
ਵੱਡਾ ਧੰਨਵਾਦ ਬਾਈ ਜੀ। ਆਹ ਨਹੀਂ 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 ਹੋਇਆ, ਆਹ ਕੁਛ ਨਹੀਂ ਹੋਇਆ ਜਿਹੜਾ ਅੱਜ ਮਾਨਕਪੁਰ ਕੱਲਰ ਵਾਲਿਆਂ ਨੇ ਕਰਾਤਾ। ਇਹ ਫਿਰ 28 29 ਨਵੰਬਰ ਨੂੰ ਵੀ ਹੋ। ਇਹ ਬਾਈ ਗੁਰਨਾਮ ਸਿੰਘ ਜੀ ਰਸੂਲੜਾ, ਖੰਨੇ ਦੇ ਕੋਲੇ ਪਿੰਡ ਆ, ਅਮਰੀਕਾ 'ਚ ਰਹਿੰਦਾ ਬਾਈ ਗੁਰਨਾਮ। ਗੱਲ 4 5 6 ਦੀ ਆ, ਜਦੋਂ ਇਸ ਟਰੈਕ ਦੇ ਉੱਤੇ ਕੱਲਾ ਰਸੂਲੜਾ ਰਸੂਲੜਾ ਸੀ ਸਾਰਾ ਸਵਾਰ। ਅਪ 26 ਸੈਕਿੰਡ 31 ਪੁਆਇੰਟ ਆ। ਘੋੜੀ ਆਉਂਦੀ ਆ ਨੁਕਰੀ ਘੋੜੀ ਕੇਸਾ ਰਾਮ ਹਰਿਆਣੇ ਵਾਲੇ ਦੀ। ਸੋ ਵੱਡਾ ਧੰਨਵਾਦ ਆ, ਵੱਡਾ ਸਤਿਕਾਰ ਆ ਤੇ ਪ੍ਰਮਾਤਮਾ ਕਿਰਪਾ ਕਰੇ। ਛੋਟੇ ਵੀਰ ਗਲਤੀ ਨਾ ਕਰੋ, ਕਈ ਜਿਹੜਾ ਤੁਹਾਡੇ ਕੈਮਰੇ ਤੋਂ। ਅਪ 27 ਸੈਕਿੰਡ ਬਾਅਦ ਪੁਆਇੰਟ ਆ।
ਆਜੋ ਮੇਰਾ ਵੀਰ ਸੋਨੀ ਮਾਨਕਪੁਰ ਜੀ, ਗੋਲਡੀ ਮਾਨਕਪੁਰ ਆਜੋ ਮੇਰਾ ਵੀਰ।
ਕਾਲਾ ਘੋੜਾ ਭੱਜਣ ਲਈ ਅੰਬਾਲਾ ਜੱਟਾਂ ਵਾਲਾ ਆ। ਵਾਹ ਬਈ ਵਾਹ, ਵਾਹ ਬਈ ਵਾਹ। ਮਾਰੋ ਬਾਈ ਜੀ ਇੱਕ ਵਾਰੀ ਤਾੜੀਆਂ ਤੇ ਜੈਕਾਰਾ ਛੱਡਿਓ, ਬੋਲੇ ਸੋ ਨਿਹਾਲ, ਸ੍ਰੀ ਅਕਾਲ। ਕੈਨੇਡਾ ਕੈਲਗਰੀ। ਸੋ ਇਹ ਚੌਥੀ ਘੋੜੀ ਆ, ਘੋੜਿਆਂ ਵਰਗੀ ਹੈ ਵੀ ਚੈਂਪੀਅਨ। ਤੇ ਗੁਰੂ ਮਹਾਰਾਜ ਦੀ ਕਿਰਪਾ ਵੀਰੋ, ਦੇਖਦੇ ਆ ਗੱਲ ਕਿੱਥੇ ਜੋੜਦੀ ਆ ਤੇ ਕਿੱਥੇ ਜੁੜਦੀ ਆ। ਅਪ 25 ਸੈਕਿੰਡ 19 ਪੁਆਇੰਟ ਆ ਬਾਈ। ਲੈ ਲੈ ਸੈਫ ਅਲੀ ਵੀ ਡੀਕਦਾ ਇਹਨੂੰ। ਅਪ ਆ ਸੋਨੂ ਖਾਲਸੇ ਉਹਨਾਂ ਵੱਲੋਂ ਆਵਾਜ਼ ਘੱਟ ਆਈ ਆ। ਬੋਲੇ ਸੋ ਨਿਹਾਲ। ਜੂਨਰ 33 34 ਆ ਤੇ ਘੋੜੇ ਬਾਈ ਜੀ ਸਾਰੇ ਹੀ ਚੋਟੀ ਤੇ ਚੱਲੇ ਆ। ਝੱਜ ਦਬੌਜੀ ਵਾਲੇ ਦੀ ਘੋੜੀ ਸਨੈਪਰ ਸਿੰਘ ਜੀ ਮਾਨਕਪੁਰ ਕੱਲਰ ਠੇਕੇਦਾਰ ਨੇ ਘਰ ਬਣਾਉਂਦੇ ਆ ਤੇ ਤੁਸੀਂ ਸਿਰ ਮਾਰੀ ਜਾਂਦੇ ਵੀ ਹਾਂਜੀ।
ਅੱਛਾ, ਬਹੁਤ ਧੰਨਵਾਦ। ਇਹ ਤਾਂ ਕਾਰਾਂ ਬਣਾਉਣ ਵਾਲੇ ਜਾਣਦੇ ਆ ਮੈਨੂੰ। ਹਾਂਜੀ, ਹਾਂ ਚੱਲ ਆ ਬਾਜੀ ਝੱਜ ਦਬਾਉਣੀ ਵਾਲੇ ਵੀ ਜਿੱਥੇ ਲਵਲੀ ਬਸੀ ਗੁੱਜਰਾਂ ਤੇ ਦੇਖਦੇ ਆ ਵੀ ਉਹ ਗੱਲ ਕੁਲਵੀਰ ਕੁੱਕੜ ਪਿੰਡ ਵਾਲਾ, ਜੇ ਮੁਰਗਾ ਕਹਿ ਦਈਏ ਉਹ ਪਿੰਡ ਹੋਰ ਆ, ਪੀਲੀ ਸ਼ਰਟ ਵਾਲਾ ਸੰਸਾਰਪੁਰ ਤੇ ਕੁੱਕੜ, ਕੁੱਕੜ ਪਿੰਡ ਜਿੱਥੇ ਹਾਕੀ ਦੀ ਨਰਸਰੀ ਆ। ਸੋ ਬਿੱਲੂ ਸੇਖਰ ਮਾਜਰਾ 11,000 ਰੁਪਈਆ ਵਾ। ਤੇ ਆ ਬਾਈ ਜੀ ਫਿਰ ਅੱਜ ਆਈ ਆ, ਅੱਜ ਆਈ ਆ ਇਸ ਸੀਜ਼ਨ ਦੇ ਵਿੱਚ ਇਹ ਬਾਦਸ਼ਾਹ ਦੀ ਭੈਣ ਆ ਪੀਟੀ ਊਸ਼ਾ। ਇਹ ਪੀਟੀ ਊਸ਼ਾ ਆ ਗਈ ਅੱਜ ਵੀਰੋ, ਦੇਖਦੇ ਆ ਕਿੱਥੇ ਗੱਲ ਜੁੜਦੀ ਆ। ਤੇ ਬਾਬਾ ਵੀਰੋ ਸੋ ਇਹ ਬਾਦਸ਼ਾਹ ਘੋੜਾ ਦੇ ਮਾਲਕ ਚੱਲਿਆ ਪੀਟੀ ਊਸ਼ਾ। ਗੱਲਾਂ ਫੇਰ ਖਾਨਦਾਨ ਦੀਆਂ ਨੇ। ਤੇ ਜੱਸੀ ਬਾਦਸ਼ਾਹ ਵੀ ਆਇਆ। ਲੋ ਭਾਈ ਹੈ ਨਾ ਇਕੱਲੇ ਨੂੰ ਛੱਡੋ, ਕਿਉਂਕਿ ਫੋਟੋ ਕਰਾਉਣ ਤਾਂ ਫਿਰ ਕਈਆਂ ਨਾਲ ਹੀ ਜਾਣ। ਬੱਲੇ ਬੱਲੇ ਪ੍ਰੈਜ਼ੈਂਟ ਕਿੱਦਾਂ, ਮੈਂ ਤਾਂ ਪਹਿਲਾਂ ਹੀ ਯਾਦ ਕਰਕੇ ਹਟਿਆ ਵਾਂ। ਸੋ ਬਹੁਤ ਧੰਨਵਾਦ ਬਾਈ ਹਰਿੰਦਰ ਹੋਣੀ ਬਿਸ਼ਾਹਪੁਰ ਵਾਲੇ, ਬਾਈ ਪ੍ਰੈਜ਼ੈਂਟ ਬਾਈ ਭਾਗੋ ਮਾਜਰਾ, ਕਿੰਨੇ ਸਾਲਾਂ ਬਾਅਦ ਮਿਲਿਆ ਵਾਂ। ਤੇ ਗੁਰੂ ਮਹਾਰਾਜ ਟਰੰਪ ਆ ਗਿਆ ਤੇ ਘੋੜਾ ਟਰੰਪ, ਆਕਾਸ਼ ਬੱਤਾ, ਹਬੀਰ ਬੱਤਾ, ਬਹਿਲ ਬੱਤਾ, ਐਰਚ ਕੱਦੋ, ਵਾਰਮੀ ਕੱਦੋ, ਵਰਿੰਦਰ ਕੈਨੇਡਾ, ਜਿਨ੍ਹਾਂ ਦੇ ਹਰੇ ਰੰਗ ਗੱਲ ਕੋਈ ਛੋਟੀ ਮੋਟੀ ਨਹੀਂ ਹੈਗੀ। ਸੋ ਤਲਵਿੰਦਰ ਤਲਵੰਡੀ ਵਾਲੇ ਟਰਾਲੀ ਕੋਲੇ ਆ ਜਾਣ। ਉਧਰ ਟੈਂਕੂ ਬਾਸੀ ਤੇ ਮੰਗੀ ਮੁਸ਼ਕਾਬਾਦ ਦਾ ਸੋਨੇ ਦੀਆਂ ਮੁੰਦਰੀਆਂ ਦੇ ਨਾਲ ਸੋਨੀ ਬੜੀ ਤੇ ਕਾਲਾ ਮਾਨਕਪੁਰ ਅਮਰਦੀਪ ਸਿੰਘ ਜੀ ਐਰੋ। ਕੋਟਲੇ ਦੀ ਬੁੱਕਲ ਦੇ ਵਿੱਚ ਪਿੰਡ ਆ ਸਰੌਦ, ਬੰਗਾਲੀ ਦੇ ਬਾਰਾਂ ਵਰਗੀ ਸੜਕ ਜਾਂਦੀ ਆ ਮਲੇਰਕੋਟਲੇ ਤੋਂ ਸਰੌਦ ਨੂੰ। ਸੁਖਜੀਵਨ ਜੈਲਦਾਰ ਸਾਬਕਾ ਪ੍ਰਧਾਨ ਆ ਟਰੱਕ ਯੂਨੀਅਨ ਮਲੇਰਕੋਟਲੇ ਦਾ, ਉਹਦਾ ਘੋੜਾ ਆਉਂਦਾ ਵਾ ਤੇ ਮੁਕਤਸਰ ਦਾ ਮੁੰਡਾ ਭੀਖੀ ਉੱਤੇ ਸਵਾਰ ਆ। 25 ਸੈਕਿੰਡ 38 ਪੁਆਇੰਟ ਆ। ਗਿੱਲ ਸਮਰਾਲਾ, ਢਿੱਡੂ ਬਿਲਾਸਪੁਰ, ਭਵਨ ਦਬੁਰਜੀ, ਬੱਬਲ ਦਬੁਰਜੀ, punjab ਦੀ ਚੈਂਪੀਅਨ ਘੋੜੀ ਸਨੈਪਰ ਆਉਂਦੀ ਆ। ਦੇਖਦੇ ਆ ਕੀ ਗੱਲ ਜੁੜਦਾ। ਇਹ ਵੀ ਮਹੀਨੇ ਬਾਅਦ ਹੀ ਅੱਜ ਭੱਜੀ ਆ ਤੇ ਮੁਕਾਬਲਾ ਪੂਰਾ ਸਖਤ ਤੇ punjab ਦਾ ਚੋਟੀ ਦਾ ਸਵਾਰ ਪੱਟੀ। 25 ਸੈਕਿੰਡ 03 ਪੁਆਇੰਟ ਆ ਬਾਈ ਜੀ ਸਮਾਂ 25। ਜਿਹੜਾ ਦੰਦੀ ਵੜਦਾ ਵਾ ਇਹ ਬਾਬਾ ਜੀ ਕੂਮ ਕਲਾਂ ਵਾਲਿਆਂ ਦਾ ਬਾਜ ਆਉਂਦਾ, ਬਿੱਟੂ ਪ੍ਰਧਾਨ ਬੈਲ ਗੱਡੀਆਂ ਕੂਮ ਕਲਾਂ, ਬਾਬਾ ਜੀ ਕੂਮ ਕਲਾਂ। 24 ਸੈਕਿੰਡ 72 ਪੁਆਇੰਟ ਆ ਬਾਈ ਜੀ, 24 72। ਬਲੰਦਾ ਪਿੰਡ ਆ, ਇਹ ਉਹਨਾਂ ਦਾ ਘੋੜਾ ਆਉਂਦਾ। ਬਾਈ ਜੀ ਜਿਹੜੇ ਥੋੜੇ ਮੋਟਰ ਦੇ ਕੋਠੇ ਕੋਲੇ ਖੜੇ ਹੋ, ਥੋੜਾ ਜਿਹਾ ਹੋ ਜਿਓ ਪਿੱਛੇ।
ਅਪ 25:41 ਆ। ਅੱਤਵਾਦੀ, ਅੱਤਵਾਦੀ ਆਉਂਦਾ। ਇਹ ਜੀਤੇ ਫਿਲੌਰ ਦਾ, ਅਵਰਾਜ ਫਿਲੌਰ ਦਾ, ਗੁਰੀ ਬਰਵਾਲੀ ਦਾ, ਕੁਲਵੀਰ ਕੁੱਕੜ ਪਿੰਡ ਵਾਲੇ ਦਾ, ਇਹ ਲਵਲੀ ਬੱਸੀ ਗੁੱਜਰਾਂ ਦਾ ਅੱਤਵਾਦੀ ਆਉਂਦਾ। ਇਹ ਵੀ ਅੱਜ 3 ਮਹੀਨੇ ਬਾਅਦ ਭੱਜਿਆ ਵਾ। ਅੱਤਵਾਦੀ ਵੀ 3 ਮਹੀਨੇ ਬਾਅਦ ਭੱਜਿਆ ਵਾ। ਦੇਖਦੇ ਆ ਕੀ ਰੰਗ ਦਿਖਾਉਂਦਾ ਜੀਤਾ। ਅਪ 26 ਸੈਕਿੰਡ 37 ਪੁਆਇੰਟ। ਲਓ ਬਾਈ ਜੀ, ਟਰੰਪ, ਟਰੰਪ, ਟਰੰਪ ਆਉਂਦਾ ਗੋਬਿੰਦਗੜ੍ਹ ਵਾਲਿਆਂ ਦਾ, ਬੈਸਕੀ ਬੱਤੇ ਹੋਣਾਂ ਦਾ, ਹਵੀਰ ਬੱਤੇ ਹੋਣਾਂ ਦਾ, ਐਰਸ਼ ਬੱਤੇ ਹੋਣਾਂ ਦਾ, ਪਾਰਮੀ ਕੱਦੋ ਹੋਣਾਂ ਦਾ, ਵਰਿੰਦਰ ਕੈਨੇਡਾ ਹੋਣਾਂ ਦਾ ਟਰੰਪ ਆਉਂਦਾ ਵਾ ਬੱਤਾ ਸਾਹਿਬ ਦਾ। ਅਪ 25 ਸੈਕਿੰਡ 44 ਪੁਆਇੰਟ। ਰਣਜੀਤ ਸਿੰਘ ਜੀ ਦਮਹੇੜੀ, ਇਹ ਬਾਈ ਜੀ ਸਪੈਸ਼ਲ ਅੱਜ ਹੀ ਘੋੜਾ ਲਿਆਂਦਾ ਵਾ। ਮਮਨ ਹੋਣਾਂ ਨੇ ਘੋੜੇ ਦਾ ਨਾਂ ਵੀ ਜਿਉਣਾ ਰੱਖਤਾ। ਦੇਖਦਾ ਫਿਰ ਜਿਉਣਾ ਮੌੜ ਅੱਜ ਕੀ ਗੱਲ ਦਿਖਾਉਂਦਾ, ਛਤਰੇ ਦਿਖਾਉਂਦਾ ਤੇ ਦੇਖਦੇ ਆ ਮੁਕਾਬਲਾ ਕਿੱਥੇ ਜੁੜਦਾ ਵਾ। ਜਿਉਣਾ ਮਮਨ ਉੱਤੇ ਅੱਜ ਸਵਾਰ ਆਪ ਹੀ ਬੈਠਾ। ਅਪ 25 ਸੈਕਿੰਡ 47 ਪੁਆਇੰਟ। ਮਾਮਾ ਦੇ ਕੋਲੇ ਜਿਵੇਂ ਮੇਲਾ ਛਪਾਰ ਦਾ ਤੇ ਰੋਸ਼ਨੀ ਜਗਰਾਵਾਂ ਦੀ, ਜਿਹੜੇ ਪੁਰਾਣੇ ਬੰਦੇ ਬੈਠੇ ਆ, ਰੋਸ਼ਨੀ ਜਗਰਾਵਾਂ ਦੀ, ਉਹਦੇ ਉਰਲੇ ਪਾਸੇ ਪਿੰਡ ਮਡਿਆਣੀ ਆ। ਬਾਈ ਗੁਰਚਰਨ ਹੋਣੀਂ ਜੌਹਲ ਸਟੱਡ ਫਾਰਮ ਮਡਿਆਣੀ। ਜਿਵੇਂ ਬਾਕਰਪੁਰੀਆਂ ਨੇ ਸੋਨੇ ਦੀ ਮੁੰਦੀ ਦਾ ਸਤਿਕਾਰ ਦਿੱਤਾ, ਸੋ ਇਹ ਜੌਹਲ ਸਟੱਡ ਫਾਰਮ ਮਡਿਆਣੀ, ਭੱਟੀ ਸਵਾਰ। ਅਪ 25 ਸੈਕਿੰਡ 81 ਪੁਆਇੰਟ।
ਪੀਟੀ ਊਸ਼ਾ ਆਉਂਦੀ ਆ, ਪੀਟੀ ਊਸ਼ਾ, ਜਗਪ੍ਰੀਤ ਭੈਣੀ ਰੋੜਾ ਦੀ, ਇਹ ਭਾਈ ਬਿੱਲੂ ਭੈਣੀ ਰੋੜਾ, ਇਹ ਕਾਲਾ ਜੋਧਾ, ਦਲਵੀਰ ਜੋਧਾ, ਏਕਮ ਹੋਣੀਂ ਕਾਲ ਖਾਲੇ, ਰੂਪਾ ਜੋਧਾ, ਜੱਸੀ ਨੰਗਲ ਦਾ। ਅਪ 24 ਸੈਕਿੰਡ 85 ਪੁਆਇੰਟ, 24 85। ਨੀਟੂ ਧੂਰਕੋਟ, ਮਲਕੀਤ ਸਿੰਘ ਜੀ ਸਰਪੰਚ ਧੂਰਕੋਟ ਮੰਡੀ ਅਹਿਮਦਗੜ੍ਹ ਦੀ ਬੁੱਕਲ ਦੇ ਵਿੱਚ ਆ, ਜਬਰ ਸਿੰਘ ਗਰੇਵਾਲ ਧੂਰਕੋਟ ਆ। ਦੇਖਦੇ ਆ ਵੀ ਉਹ ਗੱਲ ਕਿੱਥੇ ਜੁੜਦੀ ਆ। ਸੋ ਹਜੇ ਨੀਟੂ ਹੋਣਾਂ ਦਾ, ਮੰਗੀ ਹੋਣਾਂ ਦਾ, ਅਰਸ਼ੀ ਹੋਣਾਂ ਦਾ ਮੇਲਾ ਜਿੱਤਿਆ ਹੋਇਆ। ਅਪ 25 ਸੈਕਿੰਡ 63 ਪੁਆਇੰਟ ਆ। ਅਪ 30 ਸੈਕਿੰਡ। ਜਿਹੜੀ ਇਹਦੀ ਨੈਕ ਆ
ਅਮਰਜੀਤ ਸਿੰਘ ਜੀ ਪਹਿਲਵਾਨ ਸਾਹਿਬ ਲਖਨੌਰ ਤੋਂ ਹੀ ਪਹੁੰਚੇ ਨੇ।
ਜਿਹਦੇ ਇਹਦੇ ਸੱਚੀ ਗੱਲ ਆ ਬਾਈ ਜੀ, ਜਿਹਦੇ ਖੜਦਾ ਵਾ, ਜਿਹੜੀ ਇਹਦੀ ਹੈਡ ਆ, ਜਿਹੜਾ ਇਹਦਾ ਹੈਡ ਆ, ਜਿਹੜੀਆਂ ਇਹਦੀਆਂ ਅੱਖਾਂ ਨੇ, ਜਿਹੜਾ ਇਹਦਾ ਮੁੱਖ ਆ, ਜੇ ਜਿਨ੍ਹਾਂ ਦੇ ਹੱਥ ਦੇ ਵਿੱਚ ਕੈਮਰੇ ਆ ਤੇ ਜਿਨ੍ਹਾਂ ਦੇ ਨਹੀਂ ਹੈਗੇ, ਉਹ ਇੱਕ ਵਾਰੀ ਤਾੜੀ ਮਾਰ ਦਿਓ, ਪਤਾ ਲੱਗੇ ਫਤਿਹ ਨੂਰਾ।
ਬਹੁਤ ਬਹੁਤ ਧੰਨਵਾਦ। ਅਮਰਜੀਤ ਸਿੰਘ ਜੀ ਪਹਿਲਵਾਨ ਜੀ ਮਾਣਕਪੁਰ ਲਖਨੌਰ ਤੋਂ, ਪਹਿਲਵਾਨ ਜੀ ਲਖਨੌਰ ਤੋਂ ਆ ਜਾਓ ਜੀ ਵੀਰ।
ਵੀਰੋ ਪੰਜਾਬ ਤਾੜੀਆਂ ਵੀ ਸਾਰਿਆਂ ਨੇ ਮਾਰੀਆਂ ਕਿਉਂਕਿ ਬੰਦਿਆਂ ਦਾ ਪਤਾ ਹੁੰਦਾ। ਇਹਦੀ ਵੀ ਬਾਈ ਜੀ ਕੋਈ ਫੀਸ ਫੂਸ ਵਾਲੀਆਂ ਪੈਸੇ ਪੂਸੇ ਵਾਲੇ ਆ, ਬਸ ਛਾਉਣ ਵਾਸਤੇ।
ਪਹਿਲਵਾਨ ਜੀ ਸਾਡੇ ਲਖਨੌਰ ਤੋਂ ਪਹੁੰਚੇ ਨੇ ਜੀ, ਬਹੁਤ ਬਹੁਤ ਧੰਨਵਾਦ।
ਇਹ ਨੂਰਾ ਵਾ, ਫਤਿਹ ਨੂਰਾ, ਨੂਰੇ ਦਾ ਬੱਚਾ, ਉਹਨਾਂ ਮਾਲਕਾਂ ਦੇ ਕੋਲੇ ਹੀ ਬਾਕਰਪੁਰ ਹੁੰਦੀ ਸੀ ਨੂਰਾ ਨੂਰਾ, ਤੇ ਦੁਨੀਆ ਨੇ ਆਪਣੇ ਇਹ ਆਪਾਂ ਕਿਤੇ ਲੈਣ ਥੋੜੋ ਜਾਣੀ ਆ।
ਪ੍ਰਧਾਨ ਅਮਰਜੀਤ ਸਿੰਘ ਜੀ ਗਿੱਲ
ਤੇ ਤੁਸੀਂ ਜਦੋਂ ਆਓਗੇ, ਪ੍ਰਮਾਤਮਾ ਨੇ ਕਿਤੇ ਤੁਹਾਡੇ ਘਰੇ ਕੋਈ ਘੋੜੀ ਦੇਤੀ ਤੇ ਫਿਰ ਇਹਦੇ ਕੋਲੇ ਲੈ ਕੇ ਆਵੋਗੇ, ਇਹਦਾ ਜਿਹੜਾ ਬੱਚਾ ਹੋਊਗਾ ਤੇ ਘਰੇ ਜਦੋਂ ਹਿਣਕੂਗਾ ਤੇ ਤੁਸੀਂ ਗੱਲ ਕਰਾਂਗੇ ਵੀ ਬੰਦਿਆਂ ਨੇ ਬਾਈ ਜੀ ਫੀਸ ਵੀ ਨਾ ਮਾਤਰੀ ਲਈ ਆ। ਘੋੜੇ ਘੋੜੇ ਆ, ਇਹਨਾਂ ਦੇ ਵੀ ਹੁਣ ਆਪਾਂ ਦਰਸ਼ਨ ਕਰਾ ਦਈਏ। ਪ੍ਰਮਾਤਮਾ ਲੰਬੀਆਂ ਉਮਰਾਂ ਕਰੇ ਤੇ ਤੁਹਾਡਾ ਦਿਲ ਉਦੋਂ ਵੀ ਵੱਡਾ ਕਰੇ। ਪਹਿਲਾਂ ਵੀ ਦਿਲ ਵੱਡਾ ਸੀ। ਨੂਰੇ ਦੀ ਬਾਈ ਜੀ ਫੀਸ 11,000 ਰੁਪਈਆ ਲੈਂਦੇ ਸੀ। ਮੈਂ ਹੁਣ ਬਲਬੀਰ ਸਿੰਘ ਜੀ ਕਕਰਾਲੀ, ਸੱਤੀ ਕਕਰਾਲੀ ਚੈਂਪੀਅਨ ਆ ਬਾਈ ਜੀ ਇਸ ਟਰੈਕ ਦਾ ਹੁਣ ਦਾ। ਸੋ ਵੱਡਾ ਧੰਨਵਾਦ ਆ ਮਾਮਾ ਨੇ ਦਮਹੇੜੀ ਤੇ ਆ ਵੀ ਤੇ ਅੱਜ ਸਕੂਟਰ ਜਿੱਤਣ ਨੂੰ ਫਿਰਦਾ। ਸੋਚ ਵੱਡੀ ਆ ਤੇ ਜਿਨ੍ਹਾਂ ਦੀ ਸੋਚ ਵੱਡੀ ਹੁੰਦੀ ਆ ਫਿਰ ਜਿੱਤਦੇ ਵੀ ਉਹੀ ਆ ਵੀਰੋ। ਵੱਡਾ ਧੰਨਵਾਦ ਆ ਤੇ ਨਾਲ ਹੀ ਵੱਡਾ ਸਤਿਕਾਰ ਆ। ਫੋਟੋ ਕੈਮਰਿਆਂ ਦੇ ਰਾਹੀਂ ਫੋਨਾਂ ਦੇ ਵਿੱਚ ਦੇਖ ਰਹੇ ਆ। ਨੂਰਾ ਵੀ ਅੱਜ ਫਤਿਹ ਨੂਰਾ ਨਖਰਾ ਪੂਰਾ ਦਿਖਾ ਰਿਹਾ।
ਜੀ ਆਜੋ ਮੇਰਾ ਵੀਰ।
ਜੱਟਾਂ ਵਾਲੇ ਬਾਬਾ ਜੀ ਬਹੁਤ ਧੰਨਵਾਦ।
ਸੋਨੀ ਮਾਨਕਪੁਰ ਜੀ, ਗੋਲਡੀ ਮਾਨਕਪੁਰ ਆਜੋ ਮੇਰਾ ਵੀਰ।
ਆ ਕਾਲਾ ਘੋੜਾ ਭੱਜਣ ਲਈ ਅੰਬਾਲਾ ਜੱਟਾਂ ਵਾਲਾ ਆ। ਵਾਹ ਬਈ ਵਾਹ, ਵਾਹ ਬਈ ਵਾਹ। ਮਾਰੋ ਬਾਈ ਜੀ ਇੱਕ ਵਾਰੀ ਤਾੜੀਆਂ ਤੇ ਜਕਾਰਾ ਛੱਡਿਓ, ਬੋਲੇ ਸੋ ਨਿਹਾਲ, ਸ੍ਰੀ ਅਕਾਲ। ਨੀਟੂ ਧੂਰਕੋਟ, ਮਲਕੀਤ ਸਿੰਘ ਜੀ ਸਰਪੰਚ ਧੂਰਕੋਟ ਮੰਡੀ ਅਹਿਮਦਗੜ੍ਹ ਦੀ ਬੁੱਕਲ ਦੇ ਵਿੱਚ ਆ, ਜਬਰ ਸਿੰਘ ਗਰੇਵਾਲ ਧੂਰਕੋਟ ਆ। ਦੇਖਦੇ ਆ ਵੀ ਉਹ ਗੱਲ ਕਿੱਥੇ ਜੁੜਦੀ ਆ। ਸੋ ਹਜੇ ਨੀਟੂ ਹੋਣਾ ਦਾ, ਮੰਗੀ ਹੋਣਾ ਦਾ, ਅਰਸ਼ੀ ਹੋਣਾ ਦਾ ਮੇਲਾ ਜਿੱਤਿਆ ਹੋਇਆ ਨੂੰ ਦਿਖਾਉਂਦਾ ਵਾ। ਇਹ ਜੁਝਾਰ ਕਕਰਾਲੇ ਦਾ ਹਜੇ ਪੰਜਵਾਂ ਨੰਬਰ ਆ। ਸੋ ਮੁਕਾਬਲਾ ਉਹਦੇ ਤੇ ਆ ਕੇ ਕਰਮਾਂ ਦੇ ਕਰਮਾਂ ਤੇ ਖੜ ਗਿਆ ਤੇ ਦੇਖਦੇ ਆ ਮੁਕਾਬਲਾ ਕਿੱਥੇ ਆ। ਤੇ ਇਧਰੋਂ ਜੁਝਾਰ ਦਾ ਭਾਣਜਾ ਵੀ ਟਰਾਲੀ ਦਾ ਬਾਹਾਂ ਘੁੱਟ ਕੇ ਫੜੀ ਬੈਠਾ ਵਾ ਵੀ ਅੱਜ ਪਟਾਕੇ ਪੂਰੇ ਹੀ ਪੈ ਰਹੇ ਆ। ਬਾਹੂਬਲੀ ਬਾਈ ਜੀ ਕਕਰਾਲੀ, ਸੱਤੀ ਕਕਰਾਲੀ ਦਾ ਉਹਦਾ ਚੈਂਪੀਅਨ ਤੇ ਦੇਖਦੇ ਆ ਮੁਕਾਬਲਾ ਕਿੱਥੇ।
ਹਾਂ ਬਸ ਬਸ ਬਸ, ਮੈਂ ਜਾਲੀ ਉਹ ਹਿਸਾਬ ਨਾਲ ਲਾਉਂਗਾ। ਲਾ ਲਾ ਚੱਲ।
ਮੋਰ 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 ਵੀਰੇ,
ਬੱਚਾ ਪਿੱਛੇ ਹੋ ਜਾ।
ਅਵਰਾਜ ਫਰੋਰ ਦਾ ਘੋੜਾ ਹੈ, ਅਵਰਾਜ ਫਰੋਰ।
ਨਾ ਨਾ, ਉਹ ਨਹੀਂ ਹੈਗਾ, ਫਰੋਰ ਨਹੀਂ ਹੈਗਾ। ਓਏ ਨਿਸ਼ਾਨ ਫਤਿਹਗੜ੍ਹ ਵਾਲਾ। ਚੱਲ ਮਿਲਖਾ। ਬਾਈ ਕੀ ਆਤੇ ਜੋ ਮੈਨੂੰ ਲੱਗਾ ਉਹ ਕੱਢੂਗਾ, ਮੈਨੂੰ ਲੱਗਦਾ ਉਹ ਕੱਢੂਗਾ ਸੱਪ।
ਸੁਣੋ।
ਆਇ ਓਏ।